ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਇਮੋਸ਼ਨਲ ਵੀ ਹੋ ਸਕਦੇ ਹੋ ਤੇ ਤੁਹਾਨੂੰ ਗੁੱਸਾ ਵੀ ਜ਼ਰੂਰ ਆਏਗਾ, ਕਿਉਂਕਿ ਇਸ ਕਾਂਡ ਦੇ ਵਿੱਚ ਇੱਕ ਬਾਪ ਆਪਣੇ ਗਿਆਰਾਂ ਮਹੀਨੇ ਦੇ ਛੋਟੇ ਜਿਹੇ ਬੱਚੇ ਨੂੰ ਸੜਕ ਦੇ ਉੱਤੇ ਰਾਤ ਨੂੰ ਛੱਡ ਜਾਂਦਾ ਹੈ। ਉਹ ਇਸ ਗੱਲ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦਾ ਕਿ ਇਸ ਬੱਚੇ ਨੂੰ ਰਾਤ ਨੂੰ ਕੋਈ ਜਾਨਵਰ, ਕੁੱਤੇ ਵਗੈਰਾ ਨੋਚ ਕੇ ਖਾ ਸਕਦੇ ਆ ਜਾਂ ਫਿਰ ਇਹ ਬੱਚਾ ਕਿਸੇ ਗੱਡੀ ਵਗੈਰਾ ਦੀ ਚਪੇਟ ਦੇ ਵਿੱਚ ਆ ਸਕਦਾ। ਤੇ ਉਹ ਜਦੋਂ ਇਸ ਬੱਚੇ ਨੂੰ ਛੱਡ ਕੇ ਜਾਂਦਾ ਸੜਕ ਦੇ ਉੱਤੇ, ਉਸ ਤੋਂ ਬਾਅਦ ਇਹ ਬੱਚਾ ਲੋਕਾਂ ਨੂੰ ਮਿਲਦਾ ਤੇ ਇਹ ਕਾਫੀ ਜ਼ਿਆਦਾ ਖਬਰ ਸੋਸ਼ਲ ਮੀਡੀਆ ਤੇ ਫੈਲਦੀ ਹੈ। ਉਸ ਤੋਂ ਬਾਅਦ ਪੁਲਿਸ ਫਿਰ ਆਪਣੀ ਕਾਰਵਾਈ ਕਰਦੀ ਹੈ ਤੇ ਉਸ ਇਨਸਾਨ ਨੂੰ, ਉਸ ਬੱਚੇ ਦੇ ਬਾਪ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਜਦੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ, ਪੁੱਛਗਿੱਛ ਦੇ ਦੌਰਾਨ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਇੱਕ ਮਾਮਲਾ ਬਸ ਬੱਚੇ ਨੂੰ ਸੜਕ ਤੇ ਛੱਡਣ ਦਾ ਹੀ ਨਹੀਂ, ਬਲਕਿ ਇੱਕ ਹੋਰ ਮਾਮਲਾ ਵੀ ਇਸ ਦੇ ਨਾਲ ਜੁੜਿਆ ਹੋਇਆ। ਆਖਰਕਾਰ ਕੀ ਉਹ ਮਾਮਲਾ ਸੀਗਾ ਤੇ ਕੌਣ ਸੀ ਉਹ ਬੱਚਾ ਤੇ ਉਸ ਬਾਪ ਨੇ ਉਸ ਬੱਚੇ ਨੂੰ ਕਿਉਂ ਸੜਕ ਦੇ ਉੱਤੇ ਛੱਡਿਆ, ਇਹੀ ਸਾਰੀ ਅੱਜ ਦੀ ਸਟੋਰੀ ਹੈਗੀ। ਜੇ ਤੁਸੀਂ ਵੀਡੀਓ ਨੂੰ ਦੇਖਣਾ ਸ਼ੁਰੂ ਕੀਤਾ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਇਸ ਘਟਨਾ ਦੇ ਬਾਰੇ, ਇਹਦੇ ਵਿੱਚ ਜੋ ਕੁਝ ਵਾਪਰਿਆ ਉਹਦੇ ਬਾਰੇ ਤੁਹਾਡੇ ਵਿਚਾਰ ਕੀ ਨੇ, ਇਹ ਵੀ ਸਾਨੂੰ ਜ਼ਰੂਰ ਦੱਸਿਓ। ਕਮੈਂਟ ਕਰਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਤੇ ਜੇਕਰ ਤੁਸੀਂ ਚੈਨਲ ਦੇ ਉੱਤੇ ਅੱਜ ਨਵੇਂ ਆਏ ਹੋ, ਪਹਿਲੀ ਵਾਰ ਵੀਡੀਓ ਦੇਖਣ ਲੱਗੇ ਹੋ, ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਸਾਡੇ ਚੈਨਲ ਨੂੰ ਤੁਸੀਂ ਸਪੋਰਟ ਕਰ ਸਕੋ ਤੇ ਇਦਾਂ ਦੀਆਂ ਹੀ ਹੋਰ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਜੋ ਕਿ ਜੁਰਮ ਦੇ ਨਾਲ, ਕ੍ਰਾਈਮ ਦੇ ਨਾਲ ਰਿਲੇਟਡ ਹੋਣ, ਉਹਨਾਂ ਨੂੰ ਦੇਖਣ ਦੇ ਲਈ ਤੁਸੀਂ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ।
ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਅੱਠ ਅਕਤੂਬਰ ਦੋ ਹਜ਼ਾਰ ਇੱਕੀ ਨੂੰ। ਗੁਜਰਾਤ ਦਾ ਇੱਕ ਏਰੀਆ ਗਾਂਧੀਨਗਰ, ਗਾਂਧੀਨਗਰ ਦੇ ਵਿੱਚ ਇੱਕ ਗਊਸ਼ਾਲਾ, ਨਰਾਇਣ ਸਵਾਮੀ ਗਊਸ਼ਾਲਾ। ਤਕਰੀਬਨ ਰਾਤ ਦੇ ਨੌ ਵੱਜ ਕੇ ਵੀਹ ਮਿੰਟ ਹੋਏ ਸੀਗੇ ਕਿ ਉਸ ਗਊਸ਼ਾਲਾ ਦੇ ਅੰਦਰ ਇੱਕ ਜਿੰਨੇ ਵੀ ਉੱਥੇ ਕਰਮਚਾਰੀ ਸੀ ਜਾਂ ਕਹਿ ਦਈਏ ਸੇਵਾਦਾਰ ਸੀਗੇ, ਉਹਨਾਂ ਨੂੰ ਗਊਸ਼ਾਲਾ ਦੇ ਬਾਹਰ ਤੋਂ ਇੱਕ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਜਦੋਂ ਉਹ ਇਹ ਆਵਾਜ਼ਾਂ ਸੁਣਦੇ ਆ ਕਿ ਕੋਈ ਬੱਚਾ ਰੋ ਰਿਹਾ, ਤਾਂ ਉਹ ਪਹਿਲਾਂ ਤਾਂ ਇਗਨੋਰ ਕਰਦੇ ਆ ਕਿ ਕੋਈ ਗੱਲ ਨਹੀਂ, ਕੋਈ ਫੈਮਿਲੀ ਹੋਣੀ ਜਾਂ ਕੋਈ ਮਾਂ-ਬਾਪ ਹੋਣੇ ਬੱਚੇ ਦੇ ਨਾਲ, ਤੇ ਬੱਚਾ ਆਪਣੇ ਆਪ ਚੁੱਪ ਕਰ ਜਾਏਗਾ। ਪਰ ਜਦੋਂ ਥੋੜ੍ਹਾ ਸਮਾਂ ਹੋਰ ਲੰਘਦਾ, ਬੱਚਾ ਚੁੱਪ ਨਹੀਂ ਕਰਦਾ, ਤਾਂ ਫਿਰ ਉੱਥੇ ਜਿਹੜੇ ਕਰਮਚਾਰੀ ਤੇ ਸੇਵਾਦਾਰ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਹੋਣਾ ਸ਼ੁਰੂ ਹੁੰਦਾ। ਉਹ ਬਾਹਰ ਆ ਕੇ ਦੇਖਦੇ ਆ। ਜਦੋਂ ਉਹ ਗਊਸ਼ਾਲਾ ਤੋਂ ਬਾਹਰ ਆਉਂਦੇ ਆ ਤਾਂ ਦੇਖਦੇ ਆ ਕਿ ਇੱਕ ਹਨੇਰੇ ਦੇ ਵਿੱਚ ਛੋਟਾ ਜਿਹਾ ਬੱਚਾ ਸੜਕ ਦੇ ਉੱਤੇ ਬੈਠਾ। ਤਾਂ ਜਦੋਂ ਇਹ ਦੇਖਦੇ ਆ ਉਹ ਬਹੁਤ ਹੈਰਾਨ ਹੁੰਦੇ ਆ, ਫਟਾਫਟ ਜਾ ਕੇ ਉਸ ਬੱਚੇ ਨੂੰ ਗੋਦੀ ਚੱਕਦੇ ਆ ਤੇ ਉਸ ਤੋਂ ਬਾਅਦ ਉਸਦੇ ਲਵੇ ਲਾਉਣੇ ਗਊਸ਼ਾਲਾ ਦੇ ਨਾਲ ਨਾਲ ਭਾਲ ਕਰਨੀ ਸ਼ੁਰੂ ਕਰਦੇ ਆ ਕਿ ਇਸ ਬੱਚੇ ਨੂੰ ਕੋਈ ਜਾਣ ਪਛਾਣ ਵਾਲਾ ਜਾਂ ਇਸ ਬੱਚੇ ਨੂੰ ਜੋ ਇੱਥੇ ਛੱਡ ਕੇ ਗਿਆ ਕੋਈ ਉੱਥੇ ਨੇੜੇ ਤੇੜੇ ਮੌਜੂਦ ਹੋਵੇ, ਪਰ ਉਹਨਾਂ ਨੂੰ ਅਜਿਹਾ ਕੋਈ ਵੀ ਨਹੀਂ ਮਿਲਦਾ। ਤਾਂ ਇਹ ਦੇਖਦੇ ਹੋਏ ਫਿਰ ਉਹ ਪੁਲਿਸ ਨੂੰ ਫੋਨ ਕਰਦੇ ਆ।
ਹੁਣ ਜਦੋਂ ਤੱਕ ਪੁਲਿਸ ਪਹੁੰਚਦੀ ਹੈ, ਉੱਥੇ ਨੇੜੇ ਤੇੜੇ ਦੇ ਜਿਹੜੇ ਘਰ ਹੁੰਦੇ ਆ ਉਹ ਲੋਕ ਵੀ ਬਾਹਰ ਆ ਜਾਂਦੇ ਆ ਤੇ ਉਹ ਆ ਕੇ ਉਹ ਬੱਚੇ ਨੂੰ ਦੇਖਦੇ ਆ ਤੇ ਸਾਰੇ ਉਹਦੇ ਨਾਲ ਜਿਹੜੇ ਕਰਮਚਾਰੀ ਹੁੰਦੇ ਆ ਉਹਨਾਂ ਦੇ ਨਾਲ ਲੱਗ ਕੇ ਉਹ ਬੱਚੇ ਦੇ ਮਾਂ-ਬਾਪ ਦੀ ਭਾਲ ਕਰਨੀ ਸ਼ੁਰੂ ਕਰਦੇ ਆ। ਇੰਨੇ ਨੂੰ ਉੱਥੇ ਪੁਲਿਸ ਪਹੁੰਚਦੀ ਹੈ, ਪਰ ਕੋਈ ਵੀ ਉੱਥੇ ਮਿਲਦਾ ਨਹੀਂ ਹੈ। ਜਿਹੜੇ ਕਰਮਚਾਰੀ ਲੱਭਦੇ ਆ ਜਾਂ ਲੋਕ ਲੱਭਦੇ ਆ, ਉਹਨਾਂ ਨੂੰ ਕੋਈ ਨਹੀਂ ਮਿਲਦਾ ਤੇ ਬੱਚਾ ਜਿਹੜਾ ਉਹ ਇਕੱਲਾ ਹੀ ਸੀਗਾ ਤੇ ਉਹਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਹੁਣ ਉੱਥੇ ਜਿੰਨੇ ਵੀ ਲੋਕ ਇਕੱਠੇ ਹੋਏ ਸੀ ਘਰਾਂ ਤੋਂ, ਉਹਨਾਂ ਦੇ ਵਿੱਚੋਂ ਕੁਝ ਲੋਕ ਵਲੰਟੀਅਰ ਲਈ ਉਸ ਬੱਚੇ ਦੇ ਨਾਲ ਜਾਣਾ ਚਾਹੁੰਦੇ ਆ ਤੇ ਉਸਦਾ ਖਿਆਲ ਰੱਖਣ ਦੀ ਗੱਲ ਪੁਲਿਸ ਨੂੰ ਆਖਦੇ ਆ, ਤਾਂ ਪੁਲਿਸ ਮੰਨ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਬੱਚੇ ਨੂੰ ਫਿਰ ਜਿਹੜਾ ਸਿਵਲ ਹਸਪੀਟਲ ਭੇਜਿਆ ਜਾਂਦਾ ਤਾਂ ਕਿ ਉੱਥੇ ਜਾ ਕੇ ਉਹਦਾ ਚੈੱਕਅਪ ਹੋ ਸਕੇ ਤੇ ਉਸਦੇ ਟੈਸਟ ਵਗੈਰਾ ਹੋ ਸਕਣ ਕਿ ਬੱਚਾ ਤੰਦਰੁਸਤ ਹੈ ਜਾਂ ਨਹੀਂ। ਤਾਂ ਫਿਰ ਜਦੋਂ ਬੱਚੇ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਕੁਝ ਲੋਕ ਉਸ ਬੱਚੇ ਦੇ ਨਾਲ ਵੀ ਜਾਂਦੇ ਆ ਤਾਂ ਕਿ ਉਸਦਾ ਖਿਆਲ ਰੱਖ ਸਕਣ ਤੇ ਉੱਥੇ ਜਾ ਕੇ ਜਦੋਂ ਟੈਸਟ ਹੁੰਦੇ ਆ, ਟੈਸਟ ਬਿਲਕੁਲ ਨੋਰਮਲ ਆਉਂਦੇ ਆ। ਜਦੋਂ ਤੱਕ ਇਹ ਟੈਸਟ ਵਗੈਰਾ ਹੋ ਰਹੇ ਸੀਗੇ, ਉਦੋਂ ਤੱਕ ਬੱਚੇ ਦੀਆਂ ਜਿਹੜੀਆਂ ਫੋਟੋਆਂ ਸੀਗੀਆਂ ਉਹ ਖਿੱਚ ਕੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਉਸਦੇ ਮਾਂ-ਬਾਪ ਨੂੰ ਲੱਭਿਆ ਜਾ ਸਕੇ। ਉਹ ਜਦੋਂ ਫੋਟੋਆਂ ਖਿੱਚ-ਖਿੱਚ ਕੇ ਲੋਕ ਸੋਸ਼ਲ ਮੀਡੀਆ ਤੇ ਪਾਉਣ ਲੱਗੇ ਤਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਬੱਚੇ ਦੀਆਂ ਫੋਟੋਆਂ ਕਾਫੀ ਜ਼ਿਆਦਾ ਵਾਇਰਲ ਹੋ ਗਈਆਂ ਤੇ ਹਰ ਇੱਕ ਦੇ ਫੋਨ ਤੱਕ ਪਹੁੰਚ ਗਿਆ ਗਾਂਧੀ ਨਗਰ ਦੇ ਵਿੱਚ ਜੋ ਵੀ ਰਹਿੰਦਾ ਸੀ। ਤਾਂ ਲੋਕਾਂ ਨੇ ਇੱਕ ਹਮਦਰਦੀ ਪ੍ਰਗਟਾਈ ਉਸ ਬੱਚੇ ਦੇ ਪ੍ਰਤੀ ਤੇ ਕਾਫੀ ਜ਼ਿਆਦਾ ਇਹਦਾ ਜਿਹੜਾ ਸੋਸ਼ਲ ਮੀਡੀਆ ਤੇ ਹਾਈਪ ਵੱਧ ਗਿਆ ਤੇ ਬੱਚੇ ਦੇ ਮਾਂ-ਬਾਪ ਨੂੰ ਲੱਭਣ ਦੀ ਗੱਲ ਆਖੀ ਗਈ। ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਉੱਥੇ ਗੁਜਰਾਤ ਦੇ ਜਿਹੜੇ ਹੋਮ ਮਿਨਿਸਟਰ ਸੀਗੇ ਉਹ ਵੀ ਫਿਰ ਹਸਪੀਟਲ ਪਹੁੰਚਦੇ ਆ, ਮੌਕਾ ਦੇਖਦੇ ਆ, ਜਾ ਕੇ ਪੁਲਿਸ ਨਾਲ ਗੱਲਬਾਤ ਕਰਦੇ ਆ। ਉੱਥੇ ਜਾ ਕੇ ਜਦੋਂ ਪੁੱਛਦੇ ਆ ਕਿ ਇਹ ਮਾਮਲਾ ਹੈ ਕੀ ਤੇ ਬੱਚਾ ਹੈ ਕਿਸ ਦਾ, ਤਾਂ ਪੁਲਿਸ ਸਾਰੀ ਜਾਣਕਾਰੀ ਜਿਹੜੀ ਆ ਉਹ ਹੁਣ ਹੋਮ ਮਿਨਿਸਟਰ ਸਾਹਿਬ ਨੂੰ ਦਿੰਦੀ ਆ ਤੇ ਹੁਣ ਹੋਮ ਮਿਨਿਸਟਰ ਅੱਗੋਂ ਫਿਰ ਆਦੇਸ਼ ਜਾਰੀ ਕਰਦੇ ਆ ਕਿ ਇਸ ਬੱਚੇ ਦੇ ਮਾਂ-ਬਾਪ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ। ਇਸ ਦੇ ਚੱਲਦਿਆਂ ਹੀ ਫਿਰ ਤੇਰਾਂ ਚੌਦਾਂ ਜਿਹੜੀਆਂ ਟੀਮਾਂ ਨੇ ਪੁਲਿਸ ਦੀਆਂ ਬਣਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਅੱਸੀ ਪਚਾਸੀ ਬੰਦੇ ਕੰਮ ਕਰਦੇ ਆ। ਹੁਣ ਉਹ ਬੱਚੇ ਦੇ ਮਾਂ-ਬਾਪ ਦੀ ਭਾਲ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਜਿਹੜੇ ਉੱਥੇ ਸੀਸੀਟੀਵੀ ਕੈਮਰਾਜ਼ ਹੁੰਦੇ ਆ ਉਹਨਾਂ ਦੀ ਜਿਹੜੀ ਫੁਟੇਜ ਚੈੱਕ ਕੀਤੀ ਜਾਂਦੀ ਹੈ। ਜਦੋਂ ਹੁਣ ਫੁਟੇਜ ਚੈੱਕ ਕਰਦੇ ਆ ਤਾਂ ਗਊਸ਼ਾਲਾ ਦੇ ਬਾਹਰ ਲੱਗੇ ਇੱਕ ਕੈਮਰੇ ਦੇ ਵਿੱਚ ਨਜ਼ਰ ਆਉਂਦਾ ਕਿ ਇੱਕ ਬੰਦਾ ਆ ਰਿਹਾ, ਬੱਚੇ ਨੂੰ ਗੋਦੀ ਚੱਕਿਆ ਉਹਨੇ, ਉਹ ਬੱਚੇ ਨੂੰ ਸੜਕ ਦੇ ਉੱਤੇ ਰੱਖਦਾ ਤੇ ਉਸ ਤੋਂ ਬਾਅਦ ਫਟਾਫਟ ਵਾਪਸ ਚਲਿਆ ਜਾਂਦਾ ਤੇ ਉਸ ਤੋਂ ਜਿੱਧਰੋਂ ਆਇਆ ਹੁੰਦਾ ਉਹ ਉਸੇ ਪਾਸੇ ਵੱਲ ਨੂੰ ਉਹ ਭੱਜ ਕੇ ਚਲਿਆ ਜਾਂਦਾ। ਪਰ ਉਸ ਫੁਟੇਜ ਦੇ ਵਿੱਚ ਉਹ ਬੰਦੇ ਦਾ ਚਿਹਰਾ ਨਜ਼ਰ ਨਹੀਂ ਆਉਂਦਾ ਕਿਉਂਕਿ ਰਾਤ ਦਾ ਸਮਾਂ ਸੀਗਾ ਤੇ ਰਾਤ ਨੂੰ ਜਿਹੜਾ ਸੀਸੀਟੀਵੀ ਸੀਗਾ ਉਹ ਇੰਨਾ ਜ਼ਿਆਦਾ ਕੈਮਰਾ ਕੈਪਚਰ ਨਹੀਂ ਕਰ ਸਕਦਾ ਜਿਹੜੀ ਸ਼ਕਲ ਵਗੈਰਾ ਸੀਗੀ ਬੰਦੇ ਦੀ। ਤਾਂ ਉਸ ਤੋਂ ਬਾਅਦ ਹੋਰ ਵੀ ਡੇਢ ਦੋ ਸੌ ਕੈਮਰਾ ਹੋਰ ਚੈੱਕ ਕਰਦੀ ਹੈ ਪੁਲਿਸ। ਉਹਨੂੰ ਚੈੱਕ ਕਰਦਿਆਂ ਕਰਦਿਆਂ ਪੁਲਿਸ ਨੂੰ ਇੱਕ ਕਾਮਯਾਬੀ ਹੋਰ ਮਿਲਦੀ ਹੈ।
ਜਿਸ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਸੈਂਟਰੋ ਕਾਰ ਜਿਸ ਦੇ ਵਿੱਚ ਇੱਕ ਬੱਚਾ ਬੈਠਾ ਤੇ ਇੱਕ ਵਿਅਕਤੀ ਆ ਨਾਲ, ਉਹ ਗਊਸ਼ਾਲਾ ਵੱਲ ਨੂੰ ਆ ਰਿਹਾ ਤੇ ਟਾਈਮਿੰਗ ਵੀ ਉਹੀ ਆ ਜਦੋਂ ਉਹ ਬੱਚਾ ਉੱਥੇ ਗਊਸ਼ਾਲਾ ਦੇ ਬਾਹਰ ਛੱਡਿਆ ਗਿਆ ਸੀ। ਤਾਂ ਹੁਣ ਪੁਲਿਸ ਉਸ ਸੈਂਟਰੋ ਕਾਰ ਦਾ ਜਿਹੜਾ ਨੰਬਰ ਆ, ਰਜਿਸਟ੍ਰੇਸ਼ਨ ਨੰਬਰ, ਉਹ ਕੱਢਦੀ ਹੈ। ਉਹ ਕੱਢਣ ਤੋਂ ਬਾਅਦ ਉਹਦੀ ਡਿਟੇਲ ਕੱਢੀ ਜਾਂਦੀ ਹੈ। ਡਿਟੇਲ ਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਇਹ ਸੈਂਟਰੋ ਕਾਰ ਸੀਗੀ ਉਹ ਕਿਸੇ ਸਚਿਨ ਦੇ ਨਾਮ ਤੇ ਰਜਿਸਟਰ ਸੀਗੀ। ਉਹਦਾ ਪੂਰਾ ਨਾਮ ਸੀਗਾ ਸਚਿਨ ਦੀਕਸ਼ਿਤ ਤੇ ਉਹ ਕਿਸੇ ਸਚਿਨ ਦੀਕਸ਼ਿਤ ਦੇ ਨਾਮ ਤੇ ਰਜਿਸਟਰ ਸੀ। ਹੁਣ ਸਚਿਨ ਦੀਕਸ਼ਿਤ ਦਾ ਐਡਰੈਸ ਵੀ ਮਿਲ ਜਾਂਦਾ ਤੇ ਉਸਦਾ ਫੋਨ ਨੰਬਰ ਮਿਲ ਜਾਂਦਾ। ਫੋਨ ਨੰਬਰ ਟਰਾਈ ਕਰਕੇ ਦੇਖਿਆ ਜਾਂਦਾ ਤਾਂ ਫੋਨ ਉਸਦਾ ਬੰਦ ਆ ਰਿਹਾ ਹੁੰਦਾ, ਸਵਿਚ ਆਫ ਹੁੰਦਾ। ਤੇ ਉਸ ਤੋਂ ਬਾਅਦ ਜਿਹੜਾ ਐਡਰੈਸ ਮਿਲਿਆ, ਪੁਲਿਸ ਉਸ ਐਡਰੈਸ ਤੇ ਪਹੁੰਚਦੀ ਹੈ। ਉਹ ਗਾਂਧੀ ਨਗਰ ਦਾ ਹੀ ਐਡਰੈਸ ਹੁੰਦਾ। ਤਾਂ ਹੁਣ ਜਦੋਂ ਪੁਲਿਸ ਪਹੁੰਚਦੀ ਹੈ, ਜਾ ਕੇ ਦੇਖਦੀ ਹੈ, ਤਾਂ ਉਸ ਐਡਰੈਸ ਜਿਹੜਾ ਮਿਲਿਆ ਹੁੰਦਾ, ਉਸਦੇ ਜਿਹੜਾ ਘਰ ਸੀਗਾ ਉਹਦੇ ਬਾਹਰ ਤਾਲਾ ਲੱਗਿਆ ਹੁੰਦਾ, ਉਹਨੂੰ ਲੌਕ ਲੱਗਿਆ ਹੁੰਦਾ। ਤਾਂ ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਜਾਂਦਾ ਤਾਂ ਪਤਾ ਲੱਗਦਾ ਕਿ ਇਸ ਘਰ ਦੇ ਜਿਹੜੇ ਫੈਮਿਲੀ ਮੈਂਬਰ ਨੇ ਉਹ ਯੂਪੀ ਦੇ ਵਿੱਚ ਦੁਸ਼ਹਿਰਾ ਮਨਾਉਣ ਦੇ ਲਈ ਗਏ ਨੇ। ਪੁਲਿਸ ਨੂੰ ਨਾਲ ਉੱਥੋਂ ਹੁਣ ਹੋਰ ਵੀ ਨੰਬਰ ਮਿਲਦੇ ਆ, ਫੋਨ ਨੰਬਰ ਹੋਰ ਲਏ ਜਾਂਦੇ ਆ ਆਂਢੀਆਂ ਗੁਆਂਢੀਆਂ ਤੋਂ ਤੇ ਉਹਨਾਂ ਫੋਨ ਨੰਬਰ ਨੂੰ ਹੁਣ ਟਰੇਸ ਕੀਤਾ ਜਾਂਦਾ। ਜਿਹੜਾ ਪਹਿਲਾਂ ਫੋਨ ਮਿਲਿਆ ਸੀਗਾ ਉਹ ਤਾਂ ਬੰਦ ਆ ਰਿਹਾ ਸੀਗਾ, ਜੋ ਕਿ ਉਸ ਸਚਿਨ ਦੀਕਸ਼ਿਤ ਦਾ ਸੀ, ਉਹ ਬੰਦ ਸੀ ਤੇ ਬਾਕੀ ਫੈਮਿਲੀ ਮੈਂਬਰ ਦੇ ਹੁਣ ਫੋਨ ਟਰੇਸ ਕੀਤੇ ਜਾਂਦੇ ਆ। ਜਦੋਂ ਫੋਨ ਟਰੇਸ ਕਰਦੇ ਆ ਤਾਂ ਉਹਨਾਂ ਦੀ ਲੋਕੇਸ਼ਨ ਮਿਲਦੀ ਆ ਜੋ ਉਹ ਰਾਜਸਥਾਨ ਕੋਟਾ ਦੀ ਹੁੰਦੀ ਆ। ਲੋਕੇਸ਼ਨ ਤੋਂ ਪਤਾ ਲੱਗਦਾ ਕਿ ਉਹ ਇਸ ਟਾਈਮ ਰਾਜਸਥਾਨ ਦੇ ਵਿੱਚ ਮੌਜੂਦ ਨੇ। ਤਾਂ ਇਹ ਦੇਖਦੇ ਹੋਏ ਜਿਹੜੀ ਗੁਜਰਾਤ ਪੁਲਿਸ ਆ ਹੁਣ ਰਾਜਸਥਾਨ ਪੁਲਿਸ ਨੂੰ ਕੰਟੈਕਟ ਕਰਦੀ ਹੈ ਤੇ ਉੱਥੇ ਸਾਰੀ ਜਿਹੜੀ ਡਿਟੇਲ ਸ਼ੇਅਰ ਕੀਤੀ ਜਾਂਦੀ ਹੈ ਕਿ ਇੱਦਾਂ ਇੱਦਾਂ ਕਰਕੇ ਇੱਕ ਸੈਂਟਰੋ ਗੱਡੀ ਆ, ਉਹਦਾ ਇਹ ਨੰਬਰ ਆ ਤੇ ਉਸਦੇ ਵਿੱਚ ਫੈਮਿਲੀ ਆ ਇੱਕ, ਉਹ ਜਿਹੜੀ ਯੂਪੀ ਨੂੰ ਜਾ ਰਹੀ ਆ, ਉਹਨੂੰ ਰੋਕਿਆ ਜਾਵੇ, ਲੋਕੇਸ਼ਨ ਵੀ ਦੱਸੀ ਜਾਂਦੀ ਹੈ। ਤਾਂ ਫਿਰ ਹੁਣ ਜਿਹੜੀ ਰਾਜਸਥਾਨ ਪੁਲਿਸ ਆ ਉਹ ਫੈਮਿਲੀ ਨੂੰ ਉੱਥੇ ਹੀ ਰੋਕ ਲੈਂਦੀ ਆ, ਸਚਿਨ ਦੀਕਸ਼ਿਤ ਦੀ ਫੈਮਿਲੀ ਨੂੰ ਰਸਤੇ ਦੇ ਵਿੱਚ ਰੋਕਦੇ ਆ। ਤਾਂ ਪੁਲਿਸ ਨੂੰ ਹੁਣ ਪਤਾ ਲੱਗਦਾ ਉਸ ਗੱਡੀ ਦੇ ਵਿੱਚ ਸਚਿਨ ਦੀਕਸ਼ਿਤ ਦੇ ਨਾਲ ਨਾਲ ਉਸਦੇ ਮਾਂ-ਬਾਪ, ਉਸਦੀ ਪਤਨੀ ਤੇ ਇੱਕ ਛੋਟਾ ਜਿਹਾ ਬੇਟਾ ਵੀ ਹੁੰਦਾ। ਤਾਂ ਹੁਣ ਉਹਨਾਂ ਨੂੰ ਰੋਕ ਕੇ ਦੁਬਾਰਾ ਤੋਂ ਗੁਜਰਾਤ ਵਾਪਸ ਲੈ ਕੇ ਆ ਜਾਂਦਾ। ਹੁਣ ਗੁਜਰਾਤ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਆ। ਉਹਨਾਂ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਆਪਣਾ ਇਹ ਜਿਹੜਾ ਛੋਟਾ ਜਿਹਾ ਬੱਚਾ ਇਹਨੂੰ ਸੜਕ ਦੇ ਉੱਤੇ ਕਿਉਂ ਛੱਡਿਆ? ਤਾਂ ਜਿਹੜੇ ਪਰਿਵਾਰ ਦੇ ਮੈਂਬਰ ਸੀ ਉਹ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਸ ਛੋਟੇ ਜਿਹੇ ਬੱਚੇ ਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਉਹ ਕਹਿੰਦੇ ਆ ਕਿ ਇਹ ਬੱਚਾ ਸਾਡਾ ਹੈ ਹੀ ਨਹੀਂ। ਤਾਂ ਜਦੋਂ ਹੁਣ ਸਚਿਨ ਨੂੰ ਪੁੱਛਿਆ ਜਾਂਦਾ ਤਾਂ ਸਚਿਨ ਅੱਗਿਓਂ ਜਵਾਬ ਦਿੰਦਾ ਕਿ ਹਾਂ, ਇਹ ਉਸਦਾ ਹੀ ਬੇਟਾ ਹੈ। ਹੁਣ ਪੁਲਿਸ ਵੀ ਹੈਰਾਨ ਸੀ ਤੇ ਬਾਕੀ ਲੋਕ ਵੀ ਹੈਰਾਨ ਸੀਗੇ ਕਿ ਇਹ ਮਾਮਲਾ ਕੀ ਹੋ ਸਕਦਾ। ਇੱਕ ਪਾਸੇ ਤਾਂ ਜਿਹੜੀ ਫੈਮਿਲੀ ਆ ਉਹ ਕਹਿ ਰਹੀ ਆ ਕਿ ਇਹ ਬੱਚਾ ਸਾਡਾ ਨਹੀਂ, ਤੇ ਦੂਜੇ ਪਾਸੇ ਜਿਹੜਾ ਬਾਪ ਆ ਉਹ ਕਹਿ ਰਿਹਾ ਕਿ ਇਹ ਬੱਚਾ ਮੇਰਾ ਹੀ ਆ। ਹੁਣ ਜਦੋਂ ਪੁਲਿਸ ਸਚਿਨ ਨੂੰ ਅਲੱਗ ਕਰਕੇ ਪੁੱਛਦੀ ਹੈ ਤਾਂ ਸਚਿਨ ਹੁਣ ਇੱਕ ਪੁਲਿਸ ਨੂੰ ਸਟੋਰੀ ਸੁਣਾਉਂਦਾ। ਉਸ ਸਟੋਰੀ ਦੇ ਵਿੱਚ ਪੁਲਿਸ ਨੂੰ ਉਹ ਜਿਹੜੀਆਂ ਗੱਲਾਂ ਦੱਸਦਾ ਉਹ ਸਾਰੀਆਂ ਇਹ ਸਟੋਰੀ ਨੂੰ ਬਦਲ ਕੇ ਰੱਖ ਦਿੰਦੀ ਹੈ। ਹੁਣ ਤੱਕ ਪੁਲਿਸ ਜਿਹੜਾ ਇੱਕ ਬੱਚੇ ਦੇ ਬਾਪ ਨੂੰ ਲੱਭ ਰਹੀ ਸੀ, ਜਿਸ ਨੂੰ ਕਿ ਕੋਈ ਉੱਥੇ ਛੱਡ ਗਿਆ ਸੀ ਗਊਸ਼ਾਲਾ ਦੇ ਬਾਹਰ ਉਸਦਾ ਬਾਪ, ਤੇ ਹੁਣ ਇਹ ਮਾਮਲਾ ਬਿਲਕੁਲ ਬਦਲ ਜਾਂਦਾ। ਹੁਣ ਜਿਹੜਾ ਸਚਿਨ ਆ ਉਹ ਸ਼ੁਰੂ ਤੋਂ ਸਾਰੀ ਗੱਲਬਾਤ ਜਿਹੜੀ ਪੁਲਿਸ ਨੂੰ ਦੱਸਦਾ ਉਹ ਕੁਛ ਇਸ ਤਰ੍ਹਾਂ ਹੁੰਦੀ ਹੈ।
ਤਾਂ ਹੁਣ ਜੋ ਸਚਿਨ ਸਟੋਰੀ ਪੁਲਿਸ ਨੂੰ ਦੱਸਦਾ, ਉਸ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਸਚਿਨ ਆ ਉਹ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਇੱਕ ਮੈਨੇਜਰ ਦੀ ਜੌਬ ਕਰਦਾ, ਜੋ ਅਹਿਮਦਾਬਾਦ ਦੇ ਵਿੱਚ ਹੀ ਹੈ, ਤੇ ਉਹ ਅਹਿਮਦਾਬਾਦ ਦੇ ਵਿੱਚ ਆਪਣੇ ਮਾਂ-ਬਾਪ ਨਾਲ ਰਹਿ ਰਿਹਾ ਸੀਗਾ। ਤੇ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਦੇ ਮਾਂ-ਬਾਪ ਦੀ ਮਰਜ਼ੀ ਨਾਲ ਉਹ ਯੂਪੀ ਦੀ ਰਹਿਣ ਵਾਲੀ ਇੱਕ ਅਰਾਧਿਆ ਨਾਮ ਦੀ ਲੜਕੀ ਦੇ ਨਾਲ ਵਿਆਹ ਕਰਾਉਂਦਾ, ਜੋ ਕਿ ਉਸਦੀ ਪਤਨੀ ਹੁੰਦੀ ਹੈ, ਜੋ ਉਸ ਦਿਨ ਰਾਜਸਥਾਨ ਦੇ ਵਿੱਚ ਗੱਡੀ ਦੇ ਵਿੱਚੋਂ ਨਾਲ ਮਿਲੀ ਸੀਗੀ। ਤੇ ਇਦਾਂ ਹੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਜਿਸ ਦੀ ਉਮਰ ਹੁਣ ਤਿੰਨ ਸਾਲ ਦੀ ਸੀਗੀ। ਉਹ ਵੀ ਉਸ ਦਿਨ ਗੱਡੀ ਦੇ ਵਿੱਚੋਂ ਮਿਲਿਆ ਸੀ ਨਾਲ ਹੀ। ਤਾਂ ਹੁਣ ਆਉਂਦਾ ਦੋ ਹਜ਼ਾਰ ਅਠਾਰਾਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਚਿਨ ਇੱਕ ਸ਼ੋਰੂਮ ਦੇ ਵਿੱਚ ਇੱਕ ਲੜਕੀ ਨੂੰ ਮਿਲਦਾ, ਜਿਸ ਦਾ ਨਾਮ ਸੀਗਾ ਮਹਿੰਦੀ, ਉਸਨੂੰ ਹੀਨਾ ਵੀ ਕਹਿੰਦੇ ਸੀ। ਉਹਨੂੰ ਸਭ ਪਹਿਲੀ ਵਾਰ ਉਹ ਕਿਸੇ ਸ਼ੋਰੂਮ ਦੇ ਵਿੱਚ ਮਿਲਦਾ। ਉੱਥੇ ਮਿਲਣ ਤੋਂ ਬਾਅਦ ਉਹ ਇੱਕ ਦੂਜੇ ਨਾਲ ਨੰਬਰ ਐਕਸਚੇਂਜ ਕਰ ਲੈਂਦੇ ਆ, ਉਹਨਾਂ ਦੀ ਦੋਸਤੀ ਹੁੰਦੀ ਹੈ, ਦੋਸਤੀ ਫਿਰ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਹੁਣ ਇੱਕ ਪਹਿਲਾਂ ਤੋਂ ਇਹ ਵਿਆਹਿਆ ਹੋਇਆ ਸਚਿਨ ਇੱਕ ਹੋਰ ਕੁੜੀ ਦੇ ਇਸ਼ਕ ਦੇ ਵਿੱਚ ਪੈ ਜਾਂਦਾ, ਉਹਨੂੰ ਪਿਆਰ ਕਰਨ ਲੱਗ ਜਾਂਦਾ। ਹੁਣ ਉਹ ਜਿਹੜੀ ਮਹਿੰਦੀ ਆ, ਉਹਨੂੰ ਆਪਣੇ ਵਿਆਹ ਦੇ ਬਾਰੇ ਨਹੀਂ ਦੱਸਦਾ ਕੁਛ ਵੀ ਕਿ ਮੈਂ ਪਹਿਲਾਂ ਵੀ ਵਿਆਹਿਆ ਹੋਇਆ ਜਾਂ ਆਪਣੀ ਫੈਮਿਲੀ ਦੇ ਬਾਰੇ ਉਹ ਕੋਈ ਗੱਲਬਾਤ ਨਹੀਂ ਉਹਨੂੰ ਦੱਸਦਾ। ਹੁਣ ਸਮਾਂ ਲੰਘਦਾ ਜਾਂਦਾ ਤੇ ਇੱਕ ਦਿਨ ਉਹ ਆਪਣੇ ਫੈਮਿਲੀ ਨੂੰ ਦੱਸਦਾ ਸਚਿਨ ਕਿ ਮੇਰੀ ਜਿਹੜੀ ਟਰਾਂਸਫਰ ਆ ਉਹ ਇੱਥੋਂ ਵਡੋਦਰਾ ਦੀ ਹੋ ਗਈ ਹੈ ਤੇ ਮੈਂ ਵਡੋਦਰਾ ਜਾਣਾ, ਉੱਥੇ ਮੈਂ ਇਕੱਲਾ ਹੀ ਰਹੂੰਗਾ। ਤੇ ਉਹ ਆਪਣੀ ਫੈਮਿਲੀ ਨੂੰ ਦੱਸਦਾ ਕਿ ਤੁਸੀਂ ਅਹਿਮਦਾਬਾਦ ਦੇ ਵਿੱਚ ਹੀ ਰਹੋ, ਮੈਂ ਹਰੇਕ ਸ਼ਨੀਵਾਰ ਐਤਵਾਰ ਨੂੰ ਆ ਕੇ ਤੁਹਾਨੂੰ ਇੱਥੇ ਹੀ ਮਿਲਿਆ ਕਰੂੰਗਾ। ਤਾਂ ਹੁਣ ਉਹ ਅਹਿਮਦਾਬਾਦ ਤੋਂ ਵਡੋਦਰਾ ਚਲਿਆ ਜਾਂਦਾ। ਵਡੋਦਰਾ ਦੇ ਵਿੱਚ ਉਹ ਨਾਲ ਹੁਣ ਜਿਹੜੀ ਮਹਿੰਦੀ ਸੀਗੀ ਜਾਂ ਜਿਹਨੂੰ ਹੀਨਾ ਕਹਿੰਦੇ ਸੀ, ਉਹਨੂੰ ਵੀ ਨਾਲ ਲੈ ਕੇ ਜਾਂਦਾ। ਉਹ ਹੁਣ ਉੱਥੇ ਲਿਵ ਇਨ ਦੇ ਵਿੱਚ ਉਹਦੇ ਨਾਲ ਰਹਿਣਾ ਸ਼ੁਰੂ ਕਰਦਾ ਇੱਕ ਸੁਸਾਇਟੀ ਦੇ ਵਿੱਚ ਫਲੈਟ ਲੈ ਕੇ। ਉਹਦੇ ਘਰਦਿਆਂ ਨੂੰ ਵੀ ਨਹੀਂ ਪਤਾ ਕਿ ਉਹਦੇ ਨਾਲ ਉੱਥੇ ਕੋਈ ਹੋਰ ਲੜਕੀ ਰਹਿ ਰਹੀ ਹੈ, ਨਾ ਹੀ ਉਸ ਲੜਕੀ ਨੂੰ ਪਤਾ ਕਿ ਉਸਦਾ ਵਿਆਹ ਹੋਇਆ ਹੋਇਆ, ਉਸਦੀ ਫੈਮਿਲੀ ਦੇ ਵਿੱਚ ਉਹਦੀ ਘਰ ਵਾਲੀ ਅਹਿਮਦਾਬਾਦ ਦੇ ਵਿੱਚ ਉਹਦੇ ਮਾਂ-ਬਾਪ ਦੇ ਨਾਲ ਰਹਿ ਰਹੀ ਹੈ। ਤੇ ਜਿਹੜੀ ਉਹ ਹੀਨਾ ਸੀਗੀ, ਉਹ ਹੀਨਾ ਦੀ ਬੈਕਗ੍ਰਾਉਂਡ ਕੁਛ ਇਸ ਤਰ੍ਹਾਂ ਦੀ ਸੀ ਕਿ ਉਸਦਾ ਜਿਹੜਾ ਬਾਪ ਸੀਗਾ ਉਹਨੇ ਦੂਜਾ ਵਿਆਹ ਕਰਾ ਲਿਆ ਸੀਗਾ, ਕਿਉਂਕਿ ਉਸਦੀ ਜਿਹੜੀ ਪਹਿਲਾਂ ਵਾਲੀ ਮਾਂ ਸੀ ਉਹ ਮਰ ਚੁੱਕੀ ਸੀ। ਮਾਂ ਦੇ ਮਰਨ ਤੋਂ ਬਾਅਦ ਬਾਪ ਨੇ ਜਦੋਂ ਦੂਜਾ ਵਿਆਹ ਕਰਾਇਆ ਤਾਂ ਉਹਦਾ ਜਿਹੜਾ ਟੱਚ ਸੀਗਾ ਫੈਮਿਲੀ ਦੇ ਨਾਲ ਕਾਫੀ ਜ਼ਿਆਦਾ ਟੁੱਟ ਗਿਆ ਸੀ ਤੇ ਉਹ ਇਕੱਲੀ ਹੀ ਰਹਿੰਦੀ ਸੀ। ਇਸ ਦੇ ਕਰਕੇ ਹੀ ਹੁਣ ਜਦੋਂ ਸਚਿਨ ਦੇ ਨਾਲ ਰਹਿਣਾ ਸ਼ੁਰੂ ਕਰਦੀ ਹੈ ਉਸ ਫਲੈਟ ਦੇ ਵਿੱਚ, ਤਾਂ ਕਿਸੇ ਨੂੰ ਕੋਈ ਬਾਹਲਾ ਪਤਾ ਨਹੀਂ ਲੱਗਦਾ ਤੇ ਉਹ ਆਲੇ ਦੁਆਲੇ ਦੇ ਲੋਕਾਂ ਨੂੰ ਦੱਸਦੇ ਆ ਕਿ ਅਸੀਂ ਵਿਆਹੇ ਹੋਏ ਹਾਂ ਇੱਕ ਦੂਜੇ ਦੇ ਨਾਲ। ਤਾਂ ਹੁਣ ਜਦੋਂ ਲਿਵ ਇਨ ਦੇ ਵਿੱਚ ਰਹਿ ਰਹੇ ਸੀ ਤਾਂ ਉਹਨਾਂ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ, ਇੱਕ ਬੇਟਾ ਜਨਮ ਲੈਂਦਾ ਦੋ ਹਜ਼ਾਰ ਵੀਹ ਦੇ ਵਿੱਚ ਦਸੰਬਰ ਮਹੀਨੇ 'ਚ, ਜਿਸ ਦਾ ਨਾਮ ਉਹ ਸ਼ਿਵਾਂਸ਼ ਰੱਖਦੇ ਆ। ਇਹ ਉਹੀ ਬੱਚਾ ਸੀਗਾ ਜਿਹੜਾ ਗਊਸ਼ਾਲਾ ਦੇ ਬਾਹਰ ਮਿਲਿਆ। ਤਾਂ ਹੁਣ ਜਦੋਂ ਸ਼ਿਵਾਂਸ਼ ਦਾ ਜਨਮ ਹੁੰਦਾ, ਜਿਹੜੀ ਉਹ ਹੀਨਾ ਸੀ ਉਹ ਪਹਿਲਾਂ ਤੋਂ ਹੀ ਕਾਫੀ ਸਮੇਂ ਤੋਂ ਇਹਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਾ, ਆਪਣੇ ਘਰਦਿਆਂ ਨੂੰ ਦੱਸ, ਪਰ ਇਹ ਟਾਲ ਮਟੋਲ ਕਰਦਾ ਸਮਾਂ ਲੰਘਾਉਂਦਾ ਜਾਂਦਾ। ਹੁਣ ਜਦੋਂ ਬੱਚੇ ਦਾ ਜਨਮ ਹੁੰਦਾ, ਇਹ ਦੁਬਾਰਾ ਤੋਂ ਫਿਰ ਉਹਦੇ ਤੇ ਜ਼ੋਰ ਪਾਉਣਾ ਸ਼ੁਰੂ ਕਰਦੀ ਹੈ, ਪਰ ਇਹ ਫਿਰ ਵੀ ਹੌਲੀ ਹੌਲੀ ਕਰਕੇ ਸਮਾਂ ਲੰਘਾਉਂਦਾ ਜਾਂਦਾ ਤੇ ਪੰਜ ਦਿਨ ਇਹ ਹੁਣ ਆਪਣੇ ਘਰ ਇੱਥੇ ਫਲੈਟ ਦੇ ਵਿੱਚ ਹੀਨਾ ਦੇ ਨਾਲ ਰਹਿੰਦਾ ਤੇ ਬਾਕੀ ਦੇ ਦੋ ਦਿਨ ਆਪਣੇ ਘਰਦਿਆਂ ਨਾਲ ਉੱਥੇ ਰਹਿੰਦਾ। ਇਹਨਾਂ ਨੂੰ ਦੋਨਾਂ ਨੂੰ ਆਪਸ ਦੀ ਜ਼ਿੰਦਗੀ ਦਾ ਤਾਂ ਕੁਝ ਵੀ ਪਤਾ ਨਹੀਂ। ਸਮਾਂ ਲੰਘਦਾ ਤਾਂ ਇੱਕ ਦਿਨ ਅੱਠ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਇਹ ਦੁਪਹਿਰ ਦੇ ਸਮੇਂ ਆਪਣੀ ਜਿਹੜੀ ਹੀਨਾ ਸੀਗੀ, ਆਪਣੀ ਗਰਲਫ੍ਰੈਂਡ, ਉਹਨੂੰ ਦੱਸਦਾ ਹੈ ਕਿ ਮੈਂ ਆਪਣੇ ਮਾਂ-ਬਾਪ ਦੇ ਨਾਲ ਯੂਪੀ ਜਾ ਰਿਹਾ ਦੁਸਹਿਰਾ ਮਨਾਉਣ ਦੇ ਲਈ ਤੇ ਮੈਨੂੰ ਸੱਤ ਅੱਠ ਦਿਨ ਲੱਗ ਜਾਣਗੇ ਤੇ ਮੈਂ ਵਾਪਸ ਨਹੀਂ ਆਉਣਾ। ਤਾਂ ਜਿਹੜੀ ਹੁਣ ਹੀਨਾ ਉਹਨੂੰ ਕਹਿੰਦੀ ਹੈ ਕਿ ਤੂੰ ਸਾਨੂੰ ਛੋਟੇ ਜਿਹੇ ਬੱਚੇ ਨੂੰ ਤੇ ਮੈਨੂੰ ਇੱਥੇ ਛੱਡ ਕੇ ਕਿਉਂ ਜਾ ਰਿਹਾ, ਤੂੰ ਜਾਂ ਤਾਂ ਸਾਨੂੰ ਵੀ ਨਾਲ ਲੈ ਕੇ ਚੱਲ ਤੇ ਆਪਣੇ ਮਾਂ-ਬਾਪ ਨੂੰ ਜਾ ਕੇ ਦੱਸ ਕਿ ਮੈਂ ਇਸ ਕੁੜੀ ਦੇ ਨਾਲ ਰਹਿ ਰਿਹਾ ਤੇ ਆਪਣੀ ਗੱਲਬਾਤ ਆਪਣੇ ਮਾਂ-ਬਾਪ ਨਾਲ ਕਰ ਤੇ ਤੂੰ ਮੇਰੇ ਨਾਲ ਵਿਆਹ ਕਰਾ। ਜਦੋਂ ਇਹ ਗੱਲਬਾਤ ਹੁੰਦੀ ਹੈ ਤਾਂ ਇਹ ਗੱਲਬਾਤ ਹੌਲੀ-ਹੌਲੀ ਕਰਕੇ ਹੁਣ ਝਗੜੇ ਦੇ ਵਿੱਚ ਬਦਲ ਜਾਂਦੀ ਹੈ। ਇਹਨਾਂ ਦੋਨਾਂ ਦੇ ਵਿੱਚ ਲੜਾਈ ਸ਼ੁਰੂ ਹੋ ਜਾਂਦੀ ਹੈ। ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜਿਹੜਾ ਸਚਿਨ ਆ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਉਹ ਗੁੱਸੇ-ਗੁੱਸੇ ਦੇ ਵਿੱਚ ਆਪਣੀ ਘਰ ਵਾਲੀ ਦਾ ਗਲਾ ਦੱਬ ਕੇ, ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੰਦਾ, ਉਹਦਾ ਕਤਲ ਕਰ ਦਿੰਦਾ। ਜਦੋਂ ਹੁਣ ਸਚਿਨ ਦਾ ਹੌਲੀ-ਹੌਲੀ ਗੁੱਸਾ ਢੈਲਾ ਹੁੰਦਾ, ਉਹਨੂੰ ਪਤਾ ਲੱਗਦਾ ਕਿ ਉਹਨੇ ਇੱਕ ਆਪਣੀ ਜਿਹੜੀ ਗਰਲਫ੍ਰੈਂਡ ਆ ਉਹਦਾ ਕਤਲ ਕਰ ਦਿੱਤਾ, ਤਾਂ ਉਹਨੂੰ ਹੋਸ਼ ਆਉਂਦੀ ਹੈ। ਹੁਣ ਉਹ ਸੋਚਦਾ ਕਿ ਇਸਦੀ ਲਾਸ਼ ਆ ਜਿਹੜੀ ਉਹਨੂੰ ਮੈਂ ਕਿਵੇਂ ਟਿਕਾਣੇ ਲਾਵਾਂ। ਉਹਨੂੰ ਹੋਰ ਤਾਂ ਕੁਝ ਨਹੀਂ ਸੁੱਝਦਾ, ਉਹ ਇੱਕ ਬੈਗ ਖਾਲੀ ਕਰਦਾ, ਸੂਟਕੇਸ, ਉਸਦੇ ਵਿੱਚ ਉਹਦੀ ਲਾਸ਼ ਨੂੰ ਰੱਖਦਾ, ਲਾਸ਼ ਨੂੰ ਰੱਖ ਕੇ ਉੱਪਰੋਂ ਬੰਦ ਕਰਕੇ ਉਹਨੂੰ ਉਸੇ ਫਲੈਟ ਦੀ ਕਿਚਨ ਦੀ ਇੱਕ ਸੈਲਫ ਦੇ ਨੀਚੇ ਰੱਖ ਦਿੰਦਾ। ਜਦੋਂ ਇਹ ਸਾਰਾ ਕੁਝ ਉਹ ਕਰ ਰਿਹਾ ਸੀ, ਉਹਦੇ ਘਰ ਦੇ ਵਿੱਚ ਮੌਜੂਦ ਉਸਦਾ ਇੱਕ ਛੋਟਾ ਜਿਹਾ ਬੇਟਾ ਵੀ ਸੀ ਜਿਸ ਦੀ ਉਮਰ ਗਿਆਰਾਂ ਕੁ ਮਹੀਨੇ ਦੀ ਸੀ। ਉਸ ਤੋਂ ਬਾਅਦ ਹੁਣ ਉਹ ਸੋਚਦਾ ਕਿ ਹੁਣ ਇਹ ਉਸ ਬੱਚੇ ਦਾ ਕੀ ਕਰੇਗਾ। ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਇਹ ਉਸ ਬੱਚੇ ਨੂੰ ਨਾਲ ਲੈ ਕੇ ਜਾਊਗਾ ਤੇ ਲਿਜਾ ਕੇ ਗਾਂਧੀ ਨਗਰ ਦੇ ਵਿੱਚ ਇੱਕ ਗਊਸ਼ਾਲਾ ਉਸਦੇ ਬਾਹਰ ਰੱਖ ਦੂਗਾ, ਕਿਉਂਕਿ ਇਹ ਉੱਥੋਂ ਪਹਿਲਾਂ ਤੋਂ ਵੀ ਦੁੱਧ ਵਗੈਰਾ ਲੈਂਦਾ ਰਹਿੰਦਾ ਸੀ, ਇਹਦਾ ਆਉਣ ਜਾਣ ਗਊਸ਼ਾਲਾ ਦੇ ਵਿੱਚ ਹੈਗਾ ਸੀਗਾ। ਇਸ ਕਰਕੇ ਇਹਨੂੰ ਲੱਗਦਾ ਸੀ ਕਿ ਉਹ ਇੱਕ ਧਾਰਮਿਕ ਜਗ੍ਹਾ ਆ, ਉੱਥੇ ਜਦੋਂ ਉਹ ਰੱਖੂਗਾ ਤਾਂ ਉੱਥੋਂ ਕੋਈ ਨਾ ਕੋਈ ਉਸ ਬੱਚੇ ਨੂੰ ਅਡਾਪਟ ਕਰ ਲੂਗਾ ਜਾਂ ਲੈ ਜਾਊਗਾ, ਕੋਈ ਪਾਲ ਪੋਸ ਲੂਗਾ। ਤਾਂ ਇਸੇ ਦੇ ਚੱਲਦੇ ਉਹ ਬੱਚੇ ਨੂੰ ਹੁਣ ਚੱਕਦਾ, ਨਾਲ ਲੈ ਕੇ ਆਉਂਦਾ ਤੇ ਰਾਤ ਨੂੰ ਲਿਆ ਕੇ ਉਸ ਗਊਸ਼ਾਲਾ ਦੇ ਬਾਹਰ ਰੱਖ ਦਿੰਦਾ। ਹੁਣ ਜਦੋਂ ਪੁਲਿਸ ਨੂੰ ਇਹ ਸਾਰੀ ਗੱਲ ਦਾ ਪਤਾ ਲੱਗਦਾ, ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ, ਤਾਂ ਫਿਰ ਜਿਹੜੀ ਗਾਂਧੀ ਨਗਰ ਦੀ ਪੁਲਿਸ ਆ ਉਹ ਵਡੋਦਰਾ ਪੁਲਿਸ ਨਾਲ ਸੰਪਰਕ ਕਰਦੀ ਹੈ। ਉਹਨਾਂ ਨੂੰ ਦੱਸਦੀ ਹੈ ਕਿ ਇੱਕ ਫਲੈਟ ਦੇ ਵਿੱਚ ਇੱਦਾਂ ਦਾ ਕਰਕੇ ਇੱਕ ਲਾਸ਼ ਦੇ ਬਾਰੇ ਪਤਾ ਲੱਗਿਆ। ਵਡੋਦਰਾ ਪੁਲਿਸ ਉਸ ਫਲੈਟ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਜਾ ਕੇ ਉਸ ਲਾਸ਼ ਨੂੰ ਜਿਹੜਾ ਅੰਦਰੋਂ ਕੱਢਿਆ ਜਾਂਦਾ ਤੇ ਹੁਣ ਇਹ ਸਾਰਾ ਮਾਮਲਾ ਲੋਕਾਂ ਦੇ ਸਾਹਮਣੇ ਤੇ ਉਸ ਸਚਿਨ ਦੀ ਫੈਮਿਲੀ ਦੇ ਸਾਹਮਣੇ ਆਉਂਦਾ ਤੇ ਜੋ ਜੋ ਵੀ ਇਸ ਦੇ ਬਾਰੇ ਸੁਣਦਾ ਉਸ ਨੂੰ ਯਕੀਨ ਨਹੀਂ ਆਉਂਦਾ ਤੇ ਹਰ ਕੋਈ ਗੁੱਸੇ ਦੇ ਨਾਲ ਵੀ ਭਰਦਾ ਤੇ ਨਾਲ ਨਾਲ ਇਮੋਸ਼ਨਲ ਵੀ ਹੁੰਦਾ, ਕਿਉਂਕਿ ਇੱਕ ਬਾਪ ਨੇ ਕਤਲ ਕਰ ਦਿੱਤਾ ਸੀ। ਇੱਕ ਬਾਪ ਨੇ ਕਤਲ ਤਾਂ ਕੀਤਾ ਆਪਣੀ ਘਰ ਵਾਲੀ ਦਾ, ਆਪਣਾ ਉਹਨੇ ਪਹਿਲਾਂ ਤਾਂ ਵਿਆਹ ਕਰਾਇਆ ਸੀ, ਉਸ ਤੋਂ ਬਾਅਦ ਉਹਨੇ ਇੱਕ ਹੋਰ ਕੁੜੀ ਦੇ ਨਾਲ ਰਹਿਣਾ ਸ਼ੁਰੂ ਕੀਤਾ, ਉਹਦੇ ਤੋਂ ਉਹਦੇ ਇੱਕ ਬੱਚਾ ਵੀ ਪੈਦਾ ਹੋਇਆ ਤੇ ਫਿਰ ਉਸੇ ਕੁੜੀ ਨੂੰ ਉਹਨੇ ਮਾਰ ਵੀ ਦਿੱਤਾ। ਇਹ ਸਾਰਾ ਕੁਝ ਜਿਹੜਾ ਉਹਨੇ ਕੀਤਾ, ਉਹਦੀ ਸਜ਼ਾ ਸਚਿਨ ਨੂੰ ਮਿਲੀ ਤਾਂ ਸਹੀ, ਪਰ ਸਭ ਤੋਂ ਵੱਧ ਸਜ਼ਾ ਜਿਹੜੀ ਸੀ ਉਹ ਛੋਟੇ ਜਿਹੇ ਬੱਚੇ ਨੇ ਜਿਹੜੀ ਭੁਗਤੀ, ਕਿਉਂਕਿ ਉਹ ਛੋਟਾ ਜਿਹਾ ਬੱਚਾ ਜਿਹਨੂੰ ਪਤਾ ਵੀ ਨਹੀਂ ਸੀ ਕਿ ਉਸਦੀ ਜ਼ਿੰਦਗੀ ਦੇ ਨਾਲ ਕੀ ਹੋ ਗਿਆ, ਇੱਕ ਗਿਆਰਾਂ ਮਹੀਨੇ ਦਾ ਬੱਚਾ, ਉਸਦੇ ਬਾਪ ਨੇ ਹੀ ਉਸਦੀ ਮਾਂ ਨੂੰ ਮਾਰ ਦਿੱਤਾ ਤੇ ਮਾਂ ਤਾਂ ਹੁਣ ਮਾਰੀ ਗਈ, ਬਾਪ ਵੀ ਜੇਲ੍ਹ ਦੇ ਵਿੱਚ ਚਲਿਆ ਗਿਆ ਤੇ ਉਹ ਬੱਚਾ ਜਿਹੜਾ ਦੁਨੀਆ ਦੇ ਵਿੱਚ ਇਕੱਲਾ ਰਹਿ ਗਿਆ। ਉਸ ਬੱਚੇ ਨੂੰ ਗੋਦ ਲੈਣ ਦੀਆਂ ਵੀ ਕਾਫੀ ਲੋਕਾਂ ਨੇ ਗੱਲਾਂ ਕੀਤੀਆਂ ਸੀਗੀਆਂ, ਪਰ ਉਹ ਕੋਈ ਗੱਲ ਸਿਰੇ ਨਹੀਂ ਚੜ੍ਹ ਸਕੀ। ਹੁਣ ਵੀ ਜਿਹੜਾ ਇਹ ਬੱਚਾ ਹੈ ਜਿਸ ਦਾ ਨਾਮ ਸ਼ਿਵਾਂਸ਼ ਹੈ, ਇਹ ਹਾਲੇ ਵੀ ਇੱਕ ਗਵਰਨਮੈਂਟ ਵੱਲੋਂ ਚਲਾਏ ਜਾਂਦੇ ਯਤੀਮਖਾਨੇ ਦੇ ਵਿੱਚ ਪਲ ਰਿਹਾ ਵਿਚਾਰਾ, ਤੇ ਬਾਕੀ ਉਹ ਜਿਹੜਾ ਸਚਿਨ ਆ ਉਹ ਹੁਣ ਜੇਲ੍ਹ ਦੇ ਵਿੱਚ ਆ। ਇਹ ਸਟੋਰੀ ਸੁਣਾਉਣ ਦਾ ਮਕਸਦ ਸਾਡਾ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਦੁਖੀ ਕਰਨਾ ਨਹੀਂ, ਬਲਕਿ ਅਵੇਅਰ ਕਰਨਾ ਵੀ ਆ, ਕਿਉਂਕਿ ਆਪਣੇ ਸਮਾਜ ਦੇ ਵਿੱਚ ਆਪਣੇ ਨਾਲ ਵੀ ਤੇ ਆਪਣੇ ਆਲੇ ਦੁਆਲੇ ਵੀ ਅਜਿਹੀ ਕਦੇ ਵੀ ਕੋਈ ਘਟਨਾ ਵਾਪਰ ਸਕਦੀ ਹੈ, ਅਜਿਹੀ ਸਿਚੁਏਸ਼ਨ ਆਪਣੇ ਸਾਹਮਣੇ ਕਦੇ ਵੀ ਆ ਸਕਦੀ ਹੈ। ਇਸ ਤੋਂ ਆਪਾਂ ਨੇ ਕਿਵੇਂ ਬਚਣਾ ਤੇ ਕਿਵੇਂ ਆਪਾਂ ਸੁਚੇਤ ਰਹਿਣਾ, ਇਹੀ ਆਪਾਂ ਨੂੰ ਇਸ ਇਹਨਾਂ ਜਿਹੜੀਆਂ ਵੀਡੀਓਜ਼ ਨੇ ਜਾਂ ਕਹਾਣੀਆਂ ਨੇ ਉਹਨੂੰ ਸਿੱਖਣ ਨੂੰ ਮਿਲਦਾ। ਤੇ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਇਸ ਘਟਨਾ ਦੇ ਬਾਰੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਕਿਸੇ ਆਪਣੀ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਕ੍ਰਾਈਮ ਦੀ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।